ਤਾਂ ਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਦੇਖਦੇ ਹਾਂ ਕਿ ਖਾਲੀ ਪੈਪਸੀ ਵਾਲੀਆਂ ਬੋਤਲਾਂ ਦਾ ਕੀ ਬਣਾਉਂਦਾ। ਪੈਪਸੀ ਵਾਲੀਆਂ ਬੋਤਲਾਂ ਚੱਕ ਲਿਆ ਤੇ ਧੋਣ ਲੱਗ ਗਿਆ ਇਹਨਾਂ ਨੂੰ ਚੰਗੀ ਤਰ੍ਹਾਂ। ਧੋ ਦਿੱਤੀਆਂ ਪੈਪਸੀ ਵਾਲੀਆਂ ਬੋਤਲਾਂ, ਦੋ ਲੀਟਰ ਵਾਲੀਆਂ ਤੇ ਅੱਧਾ ਲੀਟਰ ਵਾਲੀਆਂ। ਧੋ ਕੇ ਚੰਗੀ ਤਰ੍ਹਾਂ ਲਿਫਾਫੇ ਜਿਹੇ ਲਾਹ ਕੇ ਤੋਂ ਸਟਿੱਕਰ ਜੇ, ਹੁਣ ਮਾਰਕਰ ਲਿਆ ਤੇ ਇਹਨਾਂ ਉੱਤੇ ਡੱਬੇ ਜਿਹੇ ਬਣਾਉਣ ਲੱਗ ਗਿਆ ਮਾਰਕਰ ਨਾਲ, ਬਾਰੀਆਂ ਜਿਹੀਆਂ ਜਿਵੇਂ ਹੁੰਦੀਆਂ ਛੋਟੇ ਛੋਟੇ। ਅਤੇ ਹੁਣ ਇਹ ਗੱਤਾ ਲਿਆ, ਗੱਤੇ ਨੂੰ ਕੱਟ ਰਿਹਾ। ਵੇਖੋ, ਇਸ ਤਰ੍ਹਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਗੱਤੇ ਨੂੰ ਕੱਟ ਲੈਣਾ ਤੁਸੀਂ ਕਟਰ ਨਾਲ। ਵੇਖੋ, ਐਡੇ ਐਡੇ ਟੋਟੇ ਲਾ ਦੇਣੇ ਆ, ਫੈਵੀਕਵਿਕ ਦੀ ਮਦਦ ਨਾਲ ਟੋਟੇ ਲਾ ਦੇਣੇ ਆ। ਅਤੇ ਹੁਣ ਇਹਨਾਂ ਦੇ ਥੱਲੜੀ ਸਾਈਡ ਛੋਟੀਆਂ ਬੋਤਲਾਂ ਲਾ ਦੇਣੀਆਂ, ਬੋਤਲ ਨੂੰ ਵਿਚਾਲੇ ਲਾ ਕੇ ਵੱਡੀ ਨੂੰ। ਵੇਖੋ, ਇਸ ਤਰ੍ਹਾਂ ਤੁਸੀਂ ਲਾ ਦੇਣੀ ਆ। ਵੇਖੋ, ਐਰੋਪਲੇਨ ਬਣਾ ਲਿਆ ਸ਼ਾਇਦ ਇਹ ਬੰਦਾ। ਆਹ ਵੇਖੋ, ਸਟਿੱਕਾਂ ਲਿਆ ਇਹ ਜਿਹੜੀਆਂ ਕੁਲਫੀ 'ਤੇ ਲੱਗੀਆਂ ਹੁੰਦੀਆਂ, ਅਤੇ ਉਹ ਹੁਣ ਢੱਕਣ ਲਿਆ ਨੇ, ਢੱਕਣਾਂ ਨੂੰ ਜੋੜਤਾ ਫੈਵੀਕਵਿਕ ਲਾ ਕੇ, ਢੱਕਣ ਜੋੜ ਤੇ ਹੁਣ ਉੱਤੇ ਸਟਿੱਕਾਂ ਲਾ ਰਿਹਾ। ਵੇਖੋ ਇਹਦੇ ਨਾਲ, ਵੇਖੋ ਟਾਇਰ ਬਣਾ ਤੇ ਉਹ ਸਟਿੱਕਾਂ ਲਾ ਕੇ ਕੁਲਫੀ ਦੀਆਂ ਅਤੇ ਢੱਕਣ ਲਾ ਕੇ। ਵੇਖੋ, ਇਹ 'ਤੇ ਗੋਲ ਲਾ ਰਿਹਾ ਉਵੇਂ ਹੀ ਜਿਵੇਂ ਪਹਿਲੇ 'ਤੇ ਲਾਇਆ ਸੀ ਚੰਗੀ ਤਰ੍ਹਾਂ ਉਵੇਂ ਹੀ ਲਾ ਕੇ ਸੈੱਟ ਕਰਕੇ ਗੱਤਾ ਗੁੱਤਾ ਕੱਟ ਕੇ ਉਵੇਂ ਹੀ ਇਹਨੇ ਢੱਕਣ ਲਾ ਤੇ ਟਾਇਰ, ਜਿੱਥੇ ਉਹ ਥੱਲੇ ਟਾਇਰ ਲੱਗਦੇ ਹੁੰਦੇ ਆ ਉੱਥੇ ਢੱਕਣ ਦੀ ਵਰਤੋਂ ਟਾਇਰਾਂ ਲਈ ਕੀਤੀ ਇਹਨੇ। ਹੁਣ ਉੱਤੇ ਇਹਨੇ ਟੇਪ ਲਾਤੀ। ਵੇਖੋ, ਇਸ ਤਰ੍ਹਾਂ ਤੁਸੀਂ ਟੇਪ ਲਗਾ ਦੇਣੀ ਆ ਕੰਨੀਆਂ 'ਤੇ ਇਹਦੇ, ਜਿੱਥੇ ਗੱਤਾ ਲਾਇਆ ਸੀਗਾ ਆਪਾਂ, ਫਰ ਲਾਏ ਸੀ, ਅਤੇ ਮੂਹਰੇ ਕੁਲਫੀ ਦੀਆਂ ਸਟਿੱਕਾਂ ਲਾ ਕੇ ਇਸ ਤਰ੍ਹਾਂ ਇਹਦੇ ਪੱਖੇ ਲ ਬਣਾ ਦੇਣੇ ਆ, ਜਿਵੇਂ ਇਹ ਲਗਾ ਰਿਹਾ ਬੋਤਲ ਦੇ ਢੱਕਣ 'ਤੇ ਅਤੇ ਛੋਟੀਆਂ ਬੋਤਲਾਂ ਦੇ ਮੂਹਰੇ। ਅਤੇ ਹੁਣ ਇਹ ਕੋਈ ਪੇਂਟ ਲਿਆਉਣਾ ਤੁਸੀਂ ਆਪਦੀ ਮਨਪਸੰਦ ਦਾ, ਬੁਰਸ਼ ਨਾਲ ਇਹ 'ਤੇ ਪੇਂਟ ਕਰ ਦੇਣਾ ਅਤੇ ਉਹ ਉਹ ਥਾਂ ਛੱਡ ਲੈਣੀ ਆ ਜਿੱਥੇ ਇਹ 'ਤੇ ਸ਼ੀਸ਼ੇ ਬਣਾਉਣੇ ਆਪਾਂ, ਮੂਹਰੋਂ ਮੂਹਰੋਂ ਛੱਡ ਦੇਣੀ ਆ ਜਿੱਥੇ ਇਹਦੀ ਬਾਰੀ ਰੱਖਣੀ ਆ, ਅਤੇ ਗੋਲ ਉਹ ਬਾਰੀਆਂ ਛੱਡਤੀਆਂ ਨੇ, ਉੱਥੇ ਕਾਲਾ ਪੇਂਟ ਕਰਤਾ ਨੇ। ਵੇਖੋ, ਫਰਾਂ 'ਤੇ ਵੀ ਪਾ ਕਾਲਾ ਪੇਂਟ ਕਰਤਾ, ਇੱਥੇ ਪੱਖੇ ਸੀ, ਟਾਇਰਾਂ ਨੂੰ ਵੀ ਕਾਲਾ ਪੇਂਟ ਕਰਤਾ। ਵੇਖੋ, ਇਸ ਤਰ੍ਹਾਂ ਤੁਸੀਂ ਪੇਂਟ ਕਰ ਦੇਣਾ। ਅਤੇ ਹੁਣ ਇੱਥੇ ਪੱਟੀਆਂ ਲਾਉਣੀਆਂ। ਵੇਖੋ, ਇਸ ਤਰ੍ਹਾਂ ਤੁਸੀਂ ਲਾਈਨਾਂ ਲਗਾ ਦੇਣੀਆਂ ਪੱਟੀਆਂ। ਇਹਨੇ ਨੀਲੇ ਰੰਗ ਦੀਆਂ ਲਾਈਆਂ, ਤੁਸੀਂ ਆਪਦੀ ਮਨਪਸੰਦ ਰੰਗ ਨਾਲ ਕੋਈ ਵੀ ਬਣਾ ਸਕਦੇ ਹੋ। ਵੇਖੋ, ਇਸ ਤਰ੍ਹਾਂ ਤੁਸੀਂ ਬਰੱਸ਼ ਦੀ ਮਦਦ ਨਾਲ ਪੇਂਟ ਕਰ ਦੇਣਾ। ਵੇਖੋ, ਬਹੁਤ ਸੋਹਣਾ ਬਣ ਗਿਆ ਉਹ। ਆਹ ਵੇਖੋ, ਸਰਦਈ ਰੰਗ ਕਰ ਰਿਹਾ ਇਹਨੂੰ। ਵੇਖੋ, ਇਸ ਤਰ੍ਹਾਂ ਤੁਸੀਂ ਪੇਂਟ ਕਰ ਦੇਣਾ। ਵੇਖੋ, ਬਹੁਤ ਸੋਹਣਾ ਬਣ ਗਿਆ। ਵੇਖੋ ਮਿੱਤਰੋ, ਉਹ ਵੇਖੋ ਉੱਤੇ ਵੀ ਲਾ ਤੀਆਂ ਨੇ, ਕਾਲਾ ਪੇਂਟ ਕਰਤਾ ਪੱਖਿਆਂ 'ਤੇ। ਉਸੇ ਤਰ੍ਹਾਂ ਹੀ ਪਹਿਲੇ ਵਾਂਗ ਲਾਈਨਾਂ ਲਾ ਤੀਆਂ ਨੇ। ਵੇਖੋ, ਹੁਣ ਚਿੱਟੇ ਰੰਗ ਦੀ ਪੱਟੀ ਲਾਤੀ। ਵੇਖੋ ਮਿੱਤਰੋ, ਟੇਬਲ 'ਤੇ ਇਹਨੇ ਸਜਾ ਤੇ ਹੁਣ ਵੇਖੋ ਕਿੰਨੇ ਸੋਹਣੇ ਲੱਗ ਰਿਹਾ। ਸੌ ਪੀਸ ਦੀ ਵਰਤੋਂ ਵਿੱਚ ਲਿਆ ਸਕਦੇ ਹੋ ਤੁਸੀਂ। ਵੇਖੋ, ਬਹੁਤ ਸੋਹਣੇ ਬਣਾਏ ਆ ਜਹਾਜ਼। ਤਾਂ ਆਪਣੇ ਘਰ ਵਿੱਚ ਇਹ ਜ਼ਰੂਰ ਟਰਾਈ ਕਰੋ। ਵੇਖੋ, ਬਹੁਤ ਸੋਹਣੇ ਬਣ ਗਏ ਇਹ।